ਮੋਟਰਸਾਈਕਲ ਨੌਜਵਾਨਾਂ ਦਾ ਭਾਰੀ ਹਜੂਮ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਅੱਜ anandpursahib ਵਿਧਾਨ ਸਭਾ ਹਲਕੇ ਦੇ ਯੂਥ ਵਿੰਗ ਵੱਲੋਂ ਤੇ ਸਾਡੇ ਸਾਰੇ ਹੀ ਸਾਥੀਆਂ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵੱਲੋਂ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ, ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹਨ, ਉਹਨਾਂ ਦੇ ਸਮਰਥਨ 'ਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਤੇ ਜਿੰਨੀ ਸਾਨੂੰ ਆਸ ਸੀ ਉਸ ਤੋਂ ਵੀ ਵਧੇਰੇ ਲੋਕਾਂ ਦੀ ਸ਼ਮੂਲੀਅਤ, ਨੌਜਵਾਨਾਂ ਦੀ ਸ਼ਮੂਲੀਅਤ, ਬਜ਼ੁਰਗਾਂ ਦੀ ਸ਼ਮੂਲੀਅਤ। ਹਰ ਪਿੰਡ 'ਚੋਂ ਜਿੱਥੋਂ ਜਿੱਥੋਂ ਵੀ ਅਸੀਂ ਗੁਜ਼ਰੇ ਹਾਂ, ਤਕਰੀਬਨ 50 ਪਿੰਡ ਕਵਰ ਕੀਤੇ ਆ। ਹਰ ਪਿੰਡ ਦੇ ਵਿੱਚ ਉਸ ਪਿੰਡ ਦੇ ਬਜ਼ੁਰਗਾਂ ਦਾ, ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ, ਬੱਚਿਆਂ ਨੇ ਸਭ ਨੇ ਜਿਹੜੀਆਂ ਪਲਕਾਂ ਵਿਛਾ ਕੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਕੰਗ ਸਾਹਿਬ ਦਾ, ਸਾਡੇ ਸਾਰੇ ਸਾਥੀਆਂ ਦਾ। ਤੇ ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਕੱਲ੍ਹ ਸਾਰੀ ਰਾਤ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ, ਇਹੀ ਤਾਕਤ ਹੈ ਇਸ ਪਾਰਟੀ ਦੀ ਕਿ ਸਾਡੇ ਵਲੰਟੀਅਰ ਦਿਨ ਰਾਤ ਮਿਹਨਤ ਕਰਕੇ ਉਹਨੇ ਤਿਆਰੀਆਂ ਕੀਤੀਆਂ ਤੇ ਉਸੇ ਦਾ ਮਿਹਨਤ ਸਦਕਾ ਅੱਜ ਦਾ ਜਿਹੜਾ ਇਹ ਰੋਡ ਸ਼ੋਅ ਬਹੁਤ ਹੀ ਵੱਡੀ ਕਾਮਯਾਬੀ ਨਾਲ ਇਹ ਸੰਪੰਨ ਹੋਇਆ। ਤੇ ਮਾਤਾ ਦਾ ਦਰਬਾਰ, ਮਾਂ ਜਲਫਾ ਮਾਤਾ ਦਾ ਦਰਬਾਰ, ਜਿਨ੍ਹਾਂ ਦੀ ਅਪਾਰ ਕਿਰਪਾ ਬਚਪਨ ਤੋਂ ਮੇਰੇ ਉੱਤੇ, ਅੱਜ ਮੈਂ ਜੋ ਕੁਛ ਵੀ ਇਸ ਦਰਬਾਰ ਤੋਂ ਬਹੁਤ ਕੁਛ ਮਿਲਿਆ। ਸਾਡੇ nangal ਸ਼ਹਿਰ ਦਾ ਵੀ ਪਾਵਨ ਪਵਿੱਤਰ ਸਥਾਨ, ਇੱਥੇ ਨਤਮਸਤਕ ਕਰਕੇ ਅਸੀਂ ਸਮਾਪਤੀ ਕੀਤੀ ਹੈ। ਨਾਲ ਹੀ ਕੰਗ ਸਾਹਿਬ ਵੀ ਨਤਮਸਤਕ ਹੋਏ ਹੈ। ਸ਼ਹਿਰ ਦੀ ਅਮਨ ਸ਼ਾਂਤੀ, ਸ਼ਹਿਰ ਦਾ ਭਾਈਚਾਰਾ, punjab ਦੀ ਤਰੱਕੀ, ਸਾਡੇ ਮੁਲਕ ਦੀ ਤਰੱਕੀ ਦੀ ਕਾਮਨਾ ਕੀਤੀ ਹੈ ਤੇ ਮਹਾਮਾਈ ਜ਼ਰੂਰ ਬਖਸ਼ਿਸ਼ ਕਰਨਗੇ।
ਬੈਂਸ ਸਾਹਿਬ, ਰੈਲੀਆਂ ਤਾਂ ਅੱਗੇ ਵੀ ਕੱਢੀ ਜਾਂਦੀ, ਲੇਕਿਨ ਇੱਕ ਲਿਖਣਾ ਹੋਇਆ ਕਿ ਇੰਨੇ ਲੰਬੇ ਸਫ਼ਰ ਦੇ ਵਿੱਚ ਨੌਜਵਾਨ ਨਾਲ ਰਹੇ ਨੇ ਔਰ ਮੰਦਿਰ ਪਹੁੰਚੇ ਨੇ, ਕਿਵੇਂ ਦੇਖਦੇ ਹੋ ਇੰਨਾ ਜੋਸ਼ ਨੌਜਵਾਨਾਂ 'ਚ?
ਮੈਂ ਤੁਹਾਨੂੰ ਫਿਰ ਇਹ ਦੱਸਦਾ ਜੀ, ਬਾਕੀ ਪਾਰਟੀਆਂ 'ਚ ਹਜੇ ਵੀ ਮੈਂ ਤੁਹਾਨੂੰ ਉਹਨਾਂ ਪਾਰਟੀਆਂ ਦੇ ਬਾਰੇ ਹਜੇ ਵੀ ਹੰਕਾਰ ਨਹੀਂ ਟੁੱਟਿਆ। ਜਦੋਂ ਤੱਕ ਤੁਸੀਂ ਵਰਕਰ ਨੂੰ ਸਿਰਫ ਸਮਝੋਗੇ ਕਿ ਡਰਾ ਕੇ ਧਮਕਾ ਕੇ ਦਿਲ ਜਿੱਤਣਾ ਪੈਂਦੇ ਆ, ਮੈਂ ਕਦੀ ਵੀ ਆਪਣੇ ਹਲਕੇ 'ਚ ਆਪਣੇ ਕਿਸੇ ਵੀ ਸਾਥੀ ਦੇ ਨਾਲ ਬਤੌਰ MLA ਜਾਂ ਬਤੌਰ ਮੰਤਰੀ ਨਹੀਂ, ਕਿਸੇ ਦਾ ਛੋਟਾ ਭਾਈ ਬਣ ਕੇ, ਕਿਸੇ ਦਾ ਵੱਡਾ ਭਾਈ ਬਣ ਕੇ, ਕਿਸੇ ਦਾ ਪੁੱਤ ਬਣ ਕੇ ਅਸੀਂ ਐਂ ਵਿਚਰਦੇ ਹਾਂ ਤੇ ਉਹਦਾ ਇਹ ਸਾਥ ਹੈ ਕਿ ਉਹ ਆਉਂਦੇ ਨੇ। ਤੇ ਮੈਂ ਤੁਹਾਨੂੰ ਇਹ ਬੜੇ ਮਾਤਾ ਦੇ ਦਰਬਾਰ 'ਤੇ ਬੈਠੇ ਹਾਂ, ਚਾਹੇ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲਈਏ ਤੁਹਾਡੇ ਸਾਹਮਣੇ। ਪਿੱਛੇ ਜੇ ਮੈਂ ਇਸ ਨੂੰ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਸਮਝਦਾ ਜੋ nangal ਸ਼ਹਿਰ ਦੇ ਵਿੱਚ ਹੋਇਆ, ਸਾਡੇ ਭਰਾ ਵਿਕਾਸ ਨਾਲ ਹੋਇਆ, ਇਹਦੇ ਟੈਰਰ ਲਿੰਕ ਨੇ। ਤੇ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਜਦੋਂ ਦੋਸ਼ੀਆਂ ਨੂੰ ਫੜਨ ਲੱਗੇ ਸੀ ਉਦੋਂ ਵੀ ਉਹ ਰਾਜਨੀਤੀ ਕਰਨ ਤੋਂ ਬਾਜ਼ ਨਹੀਂ ਆਏ। ਉਹ ਇੱਕ ਅੱਤਵਾਦੀ ਹਮਲਾ ਸੀ ਤੇ ਸਾਨੂੰ punjab police ਦੇ ਉੱਤੇ ਨਾਜ਼ ਹੈ ਕਿ 72 ਘੰਟਿਆਂ ਤੋਂ ਪਹਿਲਾਂ ਉਸ ਦੇ ਉੱਤੇ ਕਾਰਵਾਈ ਹੋਈ ਹੈ। ਮੈਂ ਇਹ ਵਾਅਦਾ ਕੀਤਾ ਸੀ ਤੇ ਹੁਣ ਵੀ ਸਾਰੀ ਉਮਰ ਵਿਕਾਸ ਸਾਡਾ ਭਾਈ ਸੀ। ਮੇਰੀ ਆਪਣੀ ਉਹਨਾਂ ਦੇ ਪਰਿਵਾਰ ਦੇ ਨਾਲ ਬਚਪਨ ਤੋਂ ਪਰਿਵਾਰਕ ਸਾਂਝਾਂ ਨੇ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ। ਦੂਜਾ ਮੈਂ ਇਹ ਵੀ ਬੜੇ ਸਪਸ਼ਟ ਕਰ ਦੇਵਾਂ, ਲਾਅ ਐਂਡ ਆਰਡਰ ਸਾਡੇ ਲਈ ਸੁਪਰੀਮ ਹੈ।
nangal ਸ਼ਹਿਰ ਦੇ ਵਾਸਤੇ ਹੁਣ ਕਿਸੇ ਨੂੰ ਵੀ ਕੋਈ ਜੇ ਕੱਲ੍ਹ ਨੂੰ ਇਹ ਕਹੇ, ਬੜੇ ਸਖਤ ਨਿਰਦੇਸ਼ ਦਿੱਤੇ ਗਏ, ਜਿੰਨੇ ਵੀ ਹਿਸਟਰੀ ਸ਼ੀਟਰਸ ਨੇ, ਜਿਨ੍ਹਾਂ ਦੇ ਉੱਤੇ ਪੁਰਾਣੇ ਪਰਚੇ ਨੇ, ਚਾਹੇ ਉਹ ਡਰੱਗਸ ਦੇ, ਚਾਹੇ ਚੋਰੀ ਡਕੈਤੀਆਂ ਦੇ, ਸਨੈਚਿੰਗ ਦੇ, ਸਾਰਿਆਂ ਦੇ ਉੱਤੇ ਪੈਣੀ ਨਜ਼ਰ ਹੈ। ਅਸੀਂ ਇੱਕ ਇੰਚ ਵੀ ਜੇਕਰ ਕੋਈ ਰਸਤੇ ਤੋਂ ਟੋਲਰੇਟ ਕਰਦਾ, ਇੱਧਰ ਉੱਧਰ ਹੁੰਦਾ, ਉਹਨੂੰ ਟੋਲਰੇਟ ਨਹੀਂ ਕਰਾਂਗੇ। ਸਖਤ ਨਿਰਦੇਸ਼ ਦੇ ਦਿੱਤੇ ਗਏ ਹੈ। ਤੇ ਉਸ ਤੋਂ ਬਾਅਦ ਕਿਉਂਕਿ ਮੇਰੀ ਇਹ ਸੁਭਾਅ ਸੀ, ਅਸੀਂ ਕਿਸੇ ਤੇ ਕੋਈ ਝੂਠਾ ਪਰਚਾ, ਕਿਸੇ ਤੇ police ਦੀ ਧੱਕੇਸ਼ਾਹੀ ਨਹੀਂ, ਪਰ ਹਾਂ ਜਿੱਥੇ ਲਾਅ ਐਂਡ ਆਰਡਰ ਦਾ ਸਵਾਲ ਆਇਆ ਤਾਂ ਉੱਥੇ ਕਿਸੇ ਦੇ ਨਾਲ ਵੀ ਜਿਹੜਾ ਹੈ ਕੋਈ ਵੀ ਅਗਰ ਸੋਚੇ ਤਾਂ ਉੱਥੇ ਕੋਈ ਰਹਿਮ ਨਹੀਂ ਹੋਊਗਾ, ਕਿਉਂਕਿ ਲਾਅ ਐਂਡ ਆਰਡਰ ਸੁਪਰੀਮ ਹੈ nangal ਸ਼ਹਿਰ ਦਾ ਇੱਕ। ਤੇ ਦੂਜਾ ਅਸੀਂ ਇਹ ਵੀ ਜਿਹੜਾ ਹੈ ਬਹੁਤ ਜਲਦੀ ਹੋਮ ਸੈਕਟਰੀ ਦੇ ਕੋਲ ਫਾਈਲ ਤੋਰ ਦਿੱਤੀ ਹੈ, ਕਿਉਂਕਿ ਸਾਡੇ ਸ਼ਹਿਰ ਦੀ ਆਬਾਦੀ 60,000 ਹੋ ਚੁੱਕੀ ਹੈ ਤੇ ਇੱਕੋ ਹੀ ਥਾਣਾ, ਫੋਰਸ ਬਹੁਤ ਘੱਟ ਹੈ। ਇਸ ਕਰਕੇ ਜਿਹੜੀ ਨਵੀਂ nangal ਚੌਂਕੀ ਹੈ, ਕਿਉਂਕਿ nangal ਸ਼ਹਿਰ ਆਪਣੇ ਆਪ 60,000 ਆਬਾਦੀ, ਆਸ-ਪਾਸ ਪਿੰਡ ਹੈ, ਤਾਂ ਨਈ nangal ਨੂੰ ਵੀ ਜਿਹੜਾ ਚੌਂਕੀ ਨੂੰ ਅਸੀਂ ਥਾਣੇ 'ਚ ਤਬਦੀਲ ਕਰਨ ਲਈ, ਤਾਂ ਕਿ ਜਿਹੜੀ ਸਾਡੀ ਫੋਰਸ ਵੱਧ ਜੇ, ਡਿਪਲੋਇਮੈਂਟ ਵੱਧ ਜਾਵੇ, ਕਿਉਂਕਿ ਬਾਰਡਰ ਦਾ ਸ਼ਹਿਰ ਹੈ, ਇਸ ਕਰਕੇ ਉਹ ਵੀ ਜਿਹੜਾ ਹੈ ਸਾਡੀ ਤਰਜੀਹ ਹੋਊਗੀ ਕਿ ਅਗਲੇ 6 ਮਹੀਨੇ 'ਚ ਉਹ ਵੀ ਇੱਕ ਨਵਾਂ police ਸਟੇਸ਼ਨ ਬਣ ਜਾਵੇ, ਤਾਂ ਕਿ ਪਿੰਡਾਂ ਨੂੰ ਉਹ ਕੈਟਰ ਕਰੇ ਤੇ ਸ਼ਹਿਰ ਨੂੰ ਇੱਕ ਡੈਡੀਕੇਟਿਡ ਥਾਣਾ ਜਿਹੜਾ ਮਿਲ ਸਕੇ। ਹੋਰ ਵੀ ਬਹੁਤ ਸਾਰੇ ਮਸਲੇ ਆ ਤੇ ਅਸੀਂ ਲੱਗੇ ਹੋਏ ਹਾਂ ਉਹਨਾਂ ਦਾ ਹੱਲ ਕਰਨ। ਕੰਗ ਸਾਹਿਬ,
ਅੱਜ ਸਾਡੇ ਜਿਹੜੇ ਮਾਣਯੋਗ ਮੰਤਰੀ ਹੈ ਹਰਜੋਤ ਬੈਂਸ ਜੀ, ਉਹਨਾਂ ਦੀ ਜਿਹੜੀ ਅਸੈਂਬਲੀ ਕੰਸਟੀਚੁਐਂਸੀ ਹੈ, ਉੱਥੇ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਤੇ ਦਿਖਾਇਆ ਹੈ, ਕਿਉਂਕਿ ਲੋਕ ਸਭਾ ਦਾ ਜਿਹੜਾ ਸਾਡਾ ਨਾਅਰਾ ਹੈ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਮਾਨ ਸਾਹਿਬ ਦਾ ਇੱਕ ਇੱਕ ਨੁਮਾਇੰਦਾ 13 ਸੀਟਾਂ ਤੇ ਲੜ ਰਿਹਾ ਹੈ। ਅੱਜ ਜਿਸ ਤਰੀਕੇ ਨਾਲ ਨੌਜਵਾਨਾਂ ਨੇ ਜੋਸ਼ ਦਿਖਾਇਆ ਹੈ, ਸਾਰੀ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਮਾਨਯੋਗ ਮੰਤਰੀ ਸਾਹਿਬ ਬੈਠੇ ਆ, ਡਾਕਟਰ ਸੰਜੀਵ ਜੀ ਬੈਠੇ ਆ, ਸਾਰੀ ਲੀਡਰਸ਼ਿਪ ਨਾਲ ਰਹੀ ਆ। ਗੱਲ ਇੱਕ ਹੀ ਹੈ ਕਿ ਪੰਜਾਬ ਦੇ ਨੌਜਵਾਨ ਹੋਣ ਚਾਹੇ ਕਿਸਾਨ ਹੋਣ, ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਨੀਤੀਆਂ ਤੋਂ ਬਹੁਤ ਸੰਤੁਸ਼ਟ ਹੈ ਔਰ ਲਗਾਤਾਰ ਵੱਧ ਚੜ੍ਹ ਕੇ ਇਸ ਗੱਲ ਦਾ ਉਹ ਪ੍ਰਗਟਾਵਾ ਕਰਦੇ ਆ ਕਿ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰਮੰਦੀ ਦੀ ਲੋੜ ਨਹੀਂ ਹੈ। ਲੋਕ ਸਭਾ 'ਚ ਵੀ ਜਿਹੜਾ ਆ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿਹੜਾ ਇਹ ਸੀਟ ਵੀ ਜਿੱਤੂ।
ਕੰਗ ਸਾਹਿਬ, ਅੱਜ ਰੈਲੀ ਦੇ ਵਿੱਚ ਤਜਰਬਾ ਤੇ ਜੋਸ਼ ਦੋਨੋਂ ਤੁਹਾਨੂੰ ਦੇਖਣ ਨੂੰ ਮਿਲਿਆ, ਇਹਦੇ ਬਾਰੇ ਕੀ?
ਦੇਖੋ, ਸੁਸਾਇਟੀ, ਕੋਈ ਵੀ ਸੁਸਾਇਟੀ ਆ, ਉਹਦੇ 'ਚ ਦੋਨੋਂ ਚੀਜ਼ਾਂ ਦਾ ਬੈਲੈਂਸ ਬੜਾ ਜ਼ਰੂਰੀ ਹੈ। ਨੌਜਵਾਨਾਂ ਦਾ ਜੋਸ਼ ਔਰ ਜਿਹੜੇ ਸਾਡੇ ਬੁੱਧੀਜੀਵੀ ਆ, ਸਿਆਣੇ ਲੋਕ ਆ, ਉਹਨਾਂ ਦਾ ਹੋਸ਼, ਉਹਨਾਂ ਦੀ ਸੂਝ-ਬੂਝ। ਔਰ ਸਾਡੀ ਪਾਰਟੀ ਦੀ ਇਹ ਖਾਸੀਅਤ ਹੈ, ਇੱਥੇ ਸਾਡੀ ਨੌਜਵਾਨ ਲੀਡਰਸ਼ਿਪ ਅਗਵਾਈ ਦੇ ਰਹੀ ਹੈ, ਨਾਲ ਨਾਲ ਸਾਨੂੰ ਵੱਡਿਆਂ ਦਾ ਆਸ਼ੀਰਵਾਦ ਵੀ ਨਾਲ ਹਮੇਸ਼ਾ ਰਿਹਾ ਹੈ ਔਰ ਉਹਨਾਂ ਦੀ ਗਾਈਡੈਂਸ ਰਹੀ ਹੈ। ਉਹਦਾ ਇੱਕ ਤੁਸੀਂ ਨਮੂਨਾ ਜਿਹੜਾ ਹੈ ਇਸ ਨੌਜਵਾਨਾਂ ਦੀ ਰੋਡ ਸ਼ੋਅ 'ਚ ਜਿਹੜਾ ਨੂੰ ਬਾਈਕ ਰੈਲੀ ਕਹਿ ਸਕਦੇ ਹੋ, ਉਹ 'ਚ ਵੀ ਦੇਖ ਸਕਦੇ ਹੋ। ਔਰ ਦੇਖੋ ਜਿਹੜੀ ਇਹਦੀ ਸੰਪੰਨਤਾ ਹੋਈ ਇਸ ਪਵਿੱਤਰ ਸਥਾਨ ਤੇ ਮਾਤਾ ਦੇ ਆਸ਼ੀਰਵਾਦ ਲਿਆ, ਦਰਸ਼ਨ ਕੀਤੇ ਆ। ਮੈਨੂੰ ਲੱਗਦਾ ਸਾਡੀ ਸੁਸਾਇਟੀ ਦੀ ਸਭ ਤੋਂ ਵੱਡੀ ਜਿਹੜੀ ਪਰੰਪਰਾ ਕਹਿ ਲਓ, ਸਾਡਾ ਸਭ ਤੋਂ ਵੱਡਾ ਜਿਹੜਾ ਆਸਥਾ ਹੈ, ਉਹ ਸਾਡੇ ਦੇਵੀ ਦੇਵਤਾ, ਮਹਾਂਪੁਰਸ਼, ਗੁਰੂ ਮਹਾਰਾਜ ਇਹ ਹੀ ਹੈ। ਔਰ ਸਾਡੇ ਲੋਕ ਹਮੇਸ਼ਾ ਹੀ ਇਹਨਾਂ ਮਹਾਂਪੁਰਸ਼ਾਂ ਤੋਂ, ਦੇਵੀ ਦੇਵਤਾਵਾਂ ਦੀਆਂ ਜਗ੍ਹਾ ਤੋਂ ਪ੍ਰੇਰਣਾ ਲੈ ਕੇ ਆਪਣੇ ਕੰਮਾਂ ਨੂੰ ਜਿਹੜਾ ਸੰਪੰਨ ਕਰਦੇ।